ਦੀ ਬਹੁਤ ਹੀ ਪਿਆਰੀ ਵੀਡੀਉ। ਸਾਡੇ ਚਾਚਾ ਜੀ ਸਰਦਾਰ ਮਲਕੀਤ ਸਿੰਘ ਜੀ ਗਾਚਾ ਬੀਜ ਰਹੇ ਆ। ਉਹਨਾਂ ਦਾ ਪੋਤਾ ਬਰਾਬਰ ਤੇ ਹੀ ਛਿੱਟਾ ਦੇ ਰਿਹਾ ਹੈ। ਤੇ ਆਹ ਸਾਡੇ ਨਿਕੰਮੇ ਵੱਡੇ ਵੀ ਹੋ ਗਏ, ਅਜੇ ਤੱਕ ਕੋਈ ਕੰਮ ਨਹੀਂ ਕਰੇ ਖੁਸ਼। ਦੇ ਦਾ ਗੱਲ। ਦਾਦੇ ਦੀ ਮਦਦ ਕਰਨੇ ਆ ਵਾ। ਇਹ ਲੱਗ ਗਿਆ ਓ।
ਇਹਨੇ ਉਹਦੇ ਮਗਰ ਰਹਿਣਾ ਦਾਦੇ ਆਪਦੇ ਦੇ।
ਖਾਦ ਪਾਉਂਦੇ ਆ, ਖਾਦ।
ਉਹ ਡਿੱਗੋ। ਗਵਾਚਣਾ ਈ।
ਇੱਧਰ ਆ, ਲੱਗ ਗਿਆ, ਦੱਸ ਕੀ ਕਰਨੇ ਆ? ਜਾਚ ਸਿੱਖਣ ਆ, ਦਾਦੇ ਸਿਖਾਉਣੇ ਆ ਜਾਚ? ਉਰੇ ਗੁਰਵੰਸ਼, ਉਰੇ ਆ। ਗੱਲ ਤਾਂ ਸੁਣ। ਚਰੀ ਬੀਜਣ ਦਾ?
ਚਰੀ।
ਚਰੀ, ਬਾਜਰਾ, ਮਕਈ।
ਰਲੇ ਕੰਮ।
ਹਾਂ।
ਚਰੀ ਕਿਹੜੀ ਆ, ਲਾਉਣ ਵਾਲੀ ਦੂਜੀ?
ਉਰੇ ਆ ਗੁਰਵੰਸ਼।
ਉਰੇ ਤੇ ਆ।
ਉਰੇ ਆ। ਤੈਨੂੰ ਜਾਚ ਵਾ? ਉਹ ਵੇਖੀਂ, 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 ਵੇਖੀਂ।
ਦਾਦੇ ਦੀ ਵੱਜਦਾ ਫਿਰਦਾ, ਉਰੇ ਆ।
ਮੇਰੀ ਗੱਲ ਤੇ ਸੁਣ। ਤੈਨੂੰ ਜਾਚ ਵਾ? ਇਹ ਸਿੱਖੀ ਜਾਚ ਆ, ਦਾਦੇ ਕੋਲ ਸਿੱਖਣ ਡਿਆ ਵਾ। ਅੱਛਾ, ਅੱਛਾ, ਪਾ ਦੇ, ਪਾ ਦੇ, ਬਣ ਜਾ ਸ਼ੇਰ। ਚਾਚੇ, ਦਾਦੇ ਨੂੰ ਕੱਟ ਜਾ।